ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੱਤਰਕਾਰ ਵੀਰਾਂ ਦੇ ਸਾਹਮਣੇ ਉਹਨਾਂ ਲੋਕਾਂ ਦੇ ਇਲਾਕਾ ਨਿਵਾਸੀਆਂ ਦੀ ਹਾਜ਼ਰੀ 'ਚ ਸਾਹਮਣੇ ਹੋਏ ਆ। ਮੁੱਖ ਮਕਸਦ ਪੁਰਾਤਨ ਹੰਸਲੀ, ਜਿਸ ਦੇ ਰਾਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਸਰੋਵਰ ਜਾਂ ਹੋਰ ਪਾਵਨ ਸਰੋਵਰਾਂ ਨੂੰ ਪ੍ਰਾਚੀਨ ਸਮੇਂ ਜਲ ਪ੍ਰਦਾਨ ਕੀਤਾ ਜਾਂਦਾ ਰਿਹਾ, ਉਹ ਇੱਕ ਇਤਿਹਾਸਕ ਵਿਰਾਸਤ ਹੈ ਜੋ ਸਿੱਖ ਪੰਥ ਦੇ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਹੈ। ਔਰ ਪਤਾ ਲੱਗਿਆ ਇਸ਼ਤਿਹਾਰਾਂ 'ਚ ਜੋ ਛਪ ਕੇ ਸਾਹਮਣੇ ਆਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਹੰਸਲੀ ਦੀ ਜਿਹੜੀ ਦੋ ਢਾਈ ਤਿੰਨ ਕਿੱਲੇ ਜ਼ਮੀਨ, ਕਰੀਬਨ ਇਧਰੋਂ ਕਿਲੋਮੀਟਰ ਦੋ ਕਿਲੋਮੀਟਰ ਲੰਮੀ ਜਾਂ ਪੰਜਾਹ ਫੁੱਟ ਚੌੜੀ, ਇਹ ਸਾਰੀ ਦੀ ਸਾਰੀ ਵੇਚਣ ਦੀ ਤਿਆਰੀ ਕਰਕੇ ਭੂਮ ਮਾਫੀਏ ਦੇ ਰਾਹੀਂ ਇਹ ਡਾਕੂ ਮਹਿਕਮਾ ਜਿਹੜਾ ਹੈ, ਇਹਨਾਂ ਕੱਲ ਬਾਈ ਤਰੀਕ ਨੂੰ ਗੁਰਦੁਆਰਾ ਸਿੰਘ ਸਭਾ ਅਮਰਕੋਟ ਖੁੱਲੀ ਬੋਲੀ ਰੱਖ ਦਿੱਤੀ, ਜਿਹਦੇ ਵਿਰੋਧ ਵਿੱਚ ਇੱਥੋਂ ਦੀਆਂ ਇਲਾਕੇ ਦੀਆਂ ਸੰਗਤਾਂ ਔਰ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਇਸ ਗੱਲ ਦੀ ਠੇਸ ਵੱਜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਇਸ ਹੰਸਲੀ ਦੀ ਸੇਵਾ ਸੰਭਾਲ ਕਰਨੀ, ਇਸ ਵਿਰਾਸਤ ਨੂੰ ਜਿਉਂ ਦਾ ਤਿਉਂ ਜਿਉਂਦਾ ਰੱਖਣਾ, ਆਲੇ ਦੁਆਲੇ ਨੂੰ ਸਾਫ਼ ਸੁਥਰਾ ਬਣਾਉਣਾ ਤੇ ਗੁਰੂ ਸਾਹਿਬਾਂ ਦੇ ਨਕਸ਼ੇ ਕਦਮ ਚੱਲਦਿਆਂ ਜਿਵੇਂ ਕਦੇ ਅੰਮ੍ਰਿਤਸਰ ਸਾਹਿਬ ਵਸਾ ਕੇ ਕਿਸੇ ਨੂੰ ਗੁਰੂ ਬਾਜ਼ਾਰ ਬਣਾ ਕੇ ਦਿੱਤਾ, ਕਿਸੇ ਨੂੰ ਖੂਹ ਤੇ ਬੌਲੀਆਂ ਲਵਾ ਕੇ ਦਿੱਤੇ, ਕਿਸੇ ਨੂੰ ਕੋਹੜੀ ਖਾਨੇ ਬਣਾ ਕੇ ਦਿੱਤੇ, ਕਿਸੇ ਨੂੰ ਗੁਰੂ ਕੇ ਬਾਗ ਲਵਾ ਕੇ ਦਿੱਤੇ ਵਾਤਾਵਰਨ ਵਾਸਤੇ, ਅੱਜ ਉਸੇ ਨਕਸ਼ੇ ਤਹਿਤ ਇੱਥੋਂ ਦੇ ਲੋਕਾਂ ਵਾਸਤੇ ਇਹਨੂੰ ਸੋਹਣਾ ਬਣਾਉਣਾ ਸੀ, ਆਲੇ ਦੁਆਲੇ ਨੂੰ ਵਾਤਾਵਰਨ ਦੇਣਾ ਸੀ, ਆਵਾਜਾਈ ਦੇਣੀ ਸੀ, ਇੱਥੋਂ ਦੀਆਂ ਸਹੂਲਤਾਂ ਦੇਣੀਆਂ ਸੀ। ਪਰ ਬਦਕਿਸਮਤੀ ਸ਼੍ਰੋਮਣੀ ਕਮੇਟੀ ਸਿੱਖ ਵਿਰੋਧੀ ਤਾਕਤਾਂ ਦੇ ਹੱਥਾਂ 'ਚ ਖੇਡ ਰਹੀ ਹੈ। ਇਹ ਆਪਣੇ ਮਨਸੂਬਿਆਂ ਤਹਿਤ ਕੋਝੀਆਂ ਚਾਲਾਂ ਚੱਲਦਿਆਂ ਇਹਨੇ ਇੱਕ ਇੱਕ ਕਰਕੇ ਪਹਿਲਾਂ ਸਿੱਖ ਇਤਿਹਾਸ ਦੀਆਂ ਵਿਰਾਸਤਾਂ ਕਾਰ ਕਾਰ ਸੇਵਾ ਦੇ ਨਾਂ ਤੇ ਤੁੜਵਾਈਆਂ, ਨਵੀਆਂ ਬਣਾ ਲੀਆਂ, ਜ਼ਮੀਨਾਂ ਦੇ ਤਬਾਦਲੇ ਕਈ ਕੁਝ ਕੀਤਾ। ਹੁਣ ਜਿਹੜੀ ਰਹਿੰਦ ਖੂੰਹਦ ਬਚੀ ਆ, ਹੁਣ ਉਹਦੇ ਤੇ ਅੱਖ ਆ ਗਈ। ਆਹ ਜਿਹੜੀ ਹੰਸਲੀ ਦੀ ਜ਼ਮੀਨ ਹੈ, ਵਿਰਾਸਤੀ ਇੱਕ ਸਾਡੀ ਵਿਰਾਸਤ ਹੈ ਔਰ ਸੱਚਖੰਡ ਦਰਬਾਰ ਸਾਹਿਬ ਗੁਰੂ ਕੀ ਨਗਰੀ ਦਾ ਇੱਕ ਪ੍ਰਮਾਣ ਹੈ ਵੀ ਮੰਨ ਲਓ ਗੁਰੂ ਕੀ ਨਗਰੀ ਕਿਉਂ ਕਿਹਾ ਜਾਂਦਾ ਹੈ, ਇਹ ਪੁਖਤਾ ਸਰੋਤ ਨੇ ਸਾਡੇ ਕੋਲੇ ਜਿਹੜੇ ਉਸ ਗੱਲ ਦੀ ਗਵਾਹੀ ਭਰਦੇ ਨੇ, ਜਿਨ੍ਹਾਂ ਨੂੰ ਸ਼੍ਰੋਮਣੀ ਕਮੇਟੀ ਤੇ ਕਾਬਜ ਮਸੰਦ ਲਾਣਾ ਪੱਕੇ ਤੌਰ ਤੇ ਖਤਮ ਕਰ ਦੇਣਾ ਚਾਹੁੰਦਾ ਹੈ। ਤੇ ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਰਾਹੀਂ ਇਹ ਇੱਥੋਂ ਦੇ ਲੋਕਾਂ ਦੀ ਹਾਜ਼ਰੀ ਵਿੱਚ ਐਲਾਨ ਕਰਦੇ ਹਾਂ, ਅਸੀਂ ਕਿਸੇ ਵੀ ਕੀਮਤ ਤੇ ਇਸ ਹੰਸਲੀ ਨੂੰ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਇਹ ਵਿਰਾਸਤ ਨੂੰ ਵੇਚਣ ਨਹੀਂ ਦਿਆਂਗੇ।
ਕੀ ਅਧਿਕਾਰ ਹੈ ਸ਼੍ਰੋਮਣੀ ਕਮੇਟੀ ਕੋਲ ਕਿ ਕਿਸੇ ਵਿਰਾਸਤੀ ਜ਼ਮੀਨ ਨੂੰ ਵੇਚ ਸਕਦੀ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਉੱਨੀ ਸੌ ਐਕਟ ਪੱਚੀ ਜਿਹੜਾ ਗੁਰਦੁਆਰਾ ਬਣਿਆ, ਮੈਂ ਉਹਦੇ ਤਹਿਤ ਗੱਲ ਕਰ ਰਿਹਾ। ਨਾ ਤਾਂ ਇਹ ਕਿਸੇ ਜ਼ਮੀਨ ਦਾ ਤਬਾਦਲਾ ਕਰ ਸਕਦੇ ਆ, ਨਾ ਇਹ ਕਿਸੇ ਜ਼ਮੀਨ ਨੂੰ ਵੇਚ ਸਕਦੇ ਆ, ਨਾ ਕਿਸੇ ਦੀ ਨਜਾਇਜ਼ ਹਥਿਆ ਸਕਦੇ ਆ ਤੇ ਨਾ ਇਹ ਨਜਾਇਜ਼ ਕਿਸੇ ਨੂੰ ਦੇ ਸਕਦੇ ਆ। ਇਹ ਗੈਰ ਕਾਨੂੰਨੀ, ਇਹ ਸਿੱਖਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਹੈ। ਇੱਥੋਂ ਦੇ ਇਲਾਕੇ ਦੀਆਂ ਸਿੱਖ ਸੰਗਤਾਂ ਤੋਂ ਆ ਜਿਹੜਾ ਆਵਾਜਾਈ ਵਾਤਾਵਰਨ ਤੇ ਇੱਕ ਸੁੰਦਰ ਮਾਹੌਲ ਹੈ, ਇਹ ਖੋਹ ਕੇ ਇਹ ਆਪਣੇ ਚਹੇਤਿਆਂ ਨੂੰ ਇਹ ਪਲਾਟ ਕੱਟ ਕੇ ਦੇਣਾ ਚਾਹੁੰਦੇ ਨੇ, ਜਿਹੜੇ ਕਿ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ। ਤੇ ਕੱਲ ਨੂੰ ਇਹ ਲੋਕ ਦਰਬਾਰ ਸਾਹਿਬ ਦੀ ਵੀ ਖੁੱਲੀ ਬੋਲੀ ਲਾ ਦੇਣਗੇ ਜੀ, ਚੜਾਵਾ ਆਉਣਾ ਬੰਦ ਹੋ ਗਿਆ, ਦਰਬਾਰ ਸਾਹਿਬ ਹੁਣ ਕਮਾਈ ਦਾ ਸਾਧਨ ਨਹੀਂ ਰਿਹਾ, ਇਸ ਲਈ ਇਹਦੀ ਵੀ ਨਿਲਾਮੀ ਕਰ ਦਿਓ।
ਪਰ ਇਹ ਜਿਹੜੀ ਜਗ੍ਹਾ ਆਲਰੇਡੀ ਡਿਫੰਕਟ ਹੋ ਚੁੱਕੀ ਹੈ, ਇੱਥੇ ਕੁਝ ਹੰਸਲੀ ਜਿਹੜੀ ਆ ਆਲਰੇਡੀ ਬੰਦ ਪਈ ਆ ਬੜੇ ਸਾਲਾਂ ਤੋਂ
ਇੱਥੇ ਜੀ
ਤੇ ਫਿਰ ਉਹਨੂੰ ਰੱਖਣ ਦਾ ਕੀ ਫਾਇਦਾ?
ਇਹ ਜਿਹੜੀ ਬੰਦ ਪਈ ਆ ਚੀਜ਼ ਤੁਹਾਡੇ ਬਾਬੇ ਦਾਦੇ ਦੀ ਵਿਰਾਸਤ ਆ, ਉਹਨੂੰ ਤੁਸੀਂ ਬੰਦ ਪਈ ਨੂੰ ਸੁੱਟ ਦਿਓਗੇ ਜਾਂ ਉਹਨੂੰ ਨਿਲਾਮ ਕਰ ਦਿਓਗੇ? ਤੁਹਾਡੀਆਂ ਵਿਰਾਸਤਾਂ ਇੱਥੋਂ ਤੱਕ ਕਿ ਜਿਹੜਾ ਪਿਛੋਕੜ ਨੂੰ ਪੜੋ, ਉਹ ਕਹਿੰਦੇ ਸੱਤ ਸੌ ਸਾਲ ਪਹਿਲਾਂ ਇੱਥੇ ਮੰਦਰ ਸੀ, ਢਾਇਆ ਗਿਆ, ਦੁਬਾਰਾ ਬਣੂ ਇੱਥੇ। ਬਣਾਇਆ ਨਾ, ਮਾੜੀ ਗੱਲ ਤਾਂ ਨਹੀਂ, ਉਹਨਾਂ ਨੇ ਆਪਣਾ ਪਿਛੋਕੜ ਸੰਭਾਲਿਆ, ਉਹਨਾਂ ਵਜੂਦ ਦਿਖਾਇਆ। ਤੇ ਜੇ ਇੱਥੇ ਪਿਛੋਕੜ ਦੀ ਗੱਲ ਆ ਗਈ ਜਿਉਂਦਾ ਰੱਖਣ ਦੀ, ਕੱਲ ਨੂੰ ਤੁਸੀਂ ਕਹੋਗੇ ਵੀ ਦਰਬਾਰ ਸਾਹਿਬ ਦੀ ਹੁਣ ਲੋੜ ਹੀ ਨਹੀਂ ਹੈ, ਇਹ ਸਰੋਵਰ ਪੂਰ ਕੇ ਤੇ ਪਾਰਕ ਬਣਾ ਦਿਓ, ਦੁਕਾਨਾਂ ਬਣਾ ਦਿਓ। ਇਹ ਗੱਲ ਗਲਤ ਹੈ। ਇਹ ਵਿਰਾਸਤ ਹੈ, ਇਹ ਆਮ ਜ਼ਮੀਨ ਨਹੀਂ, ਇਹ ਆਮ ਕੋਈ ਕਬਜ਼ਾ ਨਹੀਂ। ਇਸ ਕਰਕੇ ਇਹ ਗੁਰੂ ਕੀਆਂ ਵਿਰਾਸਤਾਂ ਨੇ, ਜਿੱਥੇ ਗੁਰੂ ਸਾਹਿਬਾਂ ਨੇ ਯੋਗਦਾਨ ਪਾਏ, ਉੱਥੇ ਇੱਥੋਂ ਦੇ ਜਿਹੜੇ ਧਰਮੀ ਲੋਕ ਸਨ, ਚਾਹੇ ਉਹ ਸੱਚੇ ਸੁੱਚੇ ਮੁਸਲਮਾਨ ਭਰਾ ਸੀ, ਈਸਾਈ ਸੀ, ਹਿੰਦੂ ਸੀ, ਜੈਨੀ ਸੀ, ਬੋਧੀ ਸੀ, ਕੋਈ ਵੀ ਸੀ, ਮੈਂ ਇੱਥੇ ਆ ਕੇ ਤੁਹਾਡੇ 'ਚ ਵੇਖਿਆ ਜੀ, ਸਾਰਿਆਂ ਨੇ ਯੋਗਦਾਨ ਉਸ ਵਕਤ ਵੀ ਪਾਏ। ਤੇ ਅੱਜ ਜੇ ਹੰਸਲੀ ਬਚਾਉਣ ਵਾਲਿਆਂ 'ਚ ਕੋਈ ਖੜਾ ਹੈ ਤੇ ਨੀਲੀਆਂ ਪੱਗਾਂ ਵਾਲੇ ਵੇਚਣ ਤੇ ਲੱਗੇ ਹੋਏ ਨੇ ਜਥੇਦਾਰ, ਆਹ ਤਿਲਕਾਂ ਵਾਲੇ ਇੱਥੇ ਬਚਾਉਣ ਆਏ ਹੋਏ। ਹੁਣ ਇੱਥੇ ਤੁਸੀਂ ਕੀ ਕਹੋਗੇ? ਇਹ ਵਿਰਾਸਤ ਦਾ ਮਸਲਾ ਹੈ, ਇਸ ਲਈ ਕਿਸੇ ਵੀ ਕੀਮਤ ਤੇ ਅਸੀਂ ਇਹ ਸ਼੍ਰੋਮਣੀ ਕਮੇਟੀ ਨੂੰ ਵੇਚਣ ਨਹੀਂ ਦਿਆਂਗੇ। ਔਰ ਅੱਜ ਅਸੀਂ ਕੋਰਟ ਦੇ ਵਿੱਚ ਸਟੇ ਵੀ ਲਾ ਦਿੱਤਾ, ਅਸੀਂ ਉਹ ਉਹ ਵੀ ਕਾਰਵਾਈ ਕਰਾਂਗੇ।
ਅੱਛਾ, ਸਾਂਭ ਸੰਭਾਲ ਵੀ ਇਹਦੀ ਨਹੀਂ, ਇਹਦੀ ਸਵਾਲ ਹੈ ਕਿ ਸਾਂਭ ਸੰਭਾਲ ਵੀ ਇਹਦੀ ਕੋਈ ਨਹੀਂ, ਉਹਦੇ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਅੱਗੇ ਆਉਣਾ ਚਾਹੀਦਾ ਸੀ।
ਸਾਂਭ ਸੰਭਾਲ ਲਈ ਸ਼੍ਰੋਮਣੀ ਕਮੇਟੀ ਅੱਗੇ ਆਵੇ, ਲੋਕ ਨਾਲ ਨੇ, ਸਰਕਾਰ ਜਿਹੜੀ ਆ ਉਹ ਗ੍ਰਾਂਟਾਂ ਦੇਣ ਨੂੰ ਤਿਆਰ ਬੈਠੀ ਹੰਸਲੀ ਵਾਸਤੇ। ਇਹ ਗੁਰੂ ਰਾਮਦਾਸ ਜੀ ਦੇ ਘਰ ਨੂੰ ਸਮਰਪਿਤ ਹੋ ਕੇ ਕਰਨ ਨੂੰ ਤਿਆਰ ਨੇ ਸਾਰੇ। ਇਸ ਨੁਕਤੇ ਤੇ ਆ ਕੇ ਹਿੰਦੂ ਮੁਸਲਿਮ ਜਾਂ ਰਾਜਨੀਤੀ ਆ ਦੂਜੀ ਤੀਜੀ ਇਹ ਸਾਰੀ ਖਤਮ ਹੋ ਜਾਣੀ। ਇਹ
ਅੱਛਾ, ਹੁਣ ਤੁਹਾਡਾ ਨੈਕਸਟ ਐਕਸ਼ਨ ਕੀ ਹੈ ਜੀ?
ਨੈਕਸਟ ਅਗਲਾ ਐਕਸ਼ਨ ਸਾਡਾ ਇਹੀ ਹੋਊਗਾ ਵੀ ਜੇ ਕੱਲ ਨੂੰ ਨਾ ਰੁਕੇ, ਅੱਜ ਸ਼ਾਮ ਤੱਕ ਇਹਨਾਂ ਨੇ ਇਹ ਫੈਸਲਾ ਵਾਪਸ ਨਾ ਲਿਆ ਤੇ ਸਵੇਰੇ ਗਿਆਰਾਂ ਵਜੇ ਇਹਨਾਂ ਨੇ ਬੋਲੀ ਕਰਾਉਣ ਆਉਣਾ, ਤੇ ਮੈਂ ਸੰਗਤ ਨੂੰ ਬੇਨਤੀ ਕਰਦਾ ਵੀ ਬੋਲੀ ਰੋਕਣ ਵਾਸਤੇ ਨੌਂ ਵਜੇ ਆ ਜਾਓ। ਤੁਹਾਨੂੰ ਸਾਰਿਆਂ ਇਹਨਾਂ ਗਿਆਰਾਂ ਵਜੇ ਬੋਲੀ ਸ਼ੁਰੂ ਕਰਨੀ ਹੈ, ਅਸੀਂ ਨੌਂ ਵਜੇ ਇਹਨਾਂ ਦੀ ਬੋਲੀ ਰੋਕਣੀ ਹੋਊਗੀ, ਵਿਰਾਸਤ ਨਹੀਂ ਵੇਚਣ ਦੇਣੀ। ਇਹਦੀ ਹੁਣ ਆਗਿਆ ਤੁਸੀਂ ਦਿਓ ਵੀ ਸਹਿਮਤ ਹੋ?
ਬਿਲਕੁਲ ਸਹਿਮਤ ਹੈ ਜੀ, ਸਹਿਮਤ ਹਾਂ ਜੀ ਅਸੀਂ ਸਾਰੇ ਸਹਿਮਤ
ਜਕਾਰਾ ਛੱਡ ਕੇ ਦਿਓ ਆਗਿਆ ਫਿਰ।
ਬੋਲੇ ਸੋ।
ਜੇ ਸ਼ਾਮ ਤੱਕ ਸ਼੍ਰੋਮਣੀ ਕਮੇਟੀ ਨੇ ਹੰਸਲੀ ਵੇਚਣ ਵਾਲਾ ਵਿਰਾਸਤ ਤੇ ਸਿੱਖਾਂ ਦੀ, ਗੁਰੂ ਪੰਥ ਦੀ, ਅੰਮ੍ਰਿਤਸਰ ਸਾਹਿਬ ਦੀ ਇਹ ਵਾਪਸ ਨਾ ਲਿਆ ਤੇ ਕੱਲ ਗਿਆਰਾਂ ਵਜੇ ਫਿਰ ਉਹ ਸੰਤਾਂ ਵਾਲੀ ਗੱਲ ਚੇਤੇ ਰੱਖਿਓ। ਉਹ ਕਿਸੇ ਸਿੰਘ ਦਾ ਘਰ ਵੇਚਣ ਲੱਗੇ ਸੀ ਤੇ ਸਿੰਘ ਸੰਤਾਂ ਨੇ ਕਿਹਾ ਸੀ ਬੋਲੀ ਉਹ ਦਿਓ ਜਿਹੜਾ ਮਾਂ ਦੇ ਪੇਟੋਂ ਦੋ ਸਿਰ ਲੈ ਕੇ ਜੰਮਿਆ ਏ, ਕਿਉਂਕਿ ਬੋਲੀ ਤੋਂ ਬਾਅਦ ਇਹਨਾਂ ਨੇ ਕਲਾ ਦੇਣਾ ਜਿਹੜੇ ਪਿੱਛੇ ਖੜੇ। ਇਹ ਧਿਆਨ ਰੱਖਿਓ।
ਬੋਲੇ ਸੋਨਿਆ। ਬੋਲੀ ਕਿੱਥੇ ਹੋਣੀ ਹੈ? ਬੋਲੀ ਇਸੇ ਜਗ੍ਹਾ ਤੇ ਹੋਣੀ ਹੈ ਜੀ।
ਇਹਨਾਂ ਨੇ ਅਮਰਕੋਟ ਗੁਰਦੁਆਰਾ ਸਾਹਿਬ ਇਹੀ ਹੈ ਸਿੰਘ ਸਾਹਿਬ, ਮੈਂ ਤੇ ਅੱਜ ਦਰਸ਼ਨ ਕੀਤੇ ਇੱਥੇ ਆ ਕੇ ਇਹਨਾਂ ਦੇ ਬੁਲਾਵੇ ਤੇ ਮਨਪ੍ਰੀਤ ਸਿੰਘ ਹੋਣਾ ਨਾਲ ਸਾਰੇ ਵੀਰਾਂ ਨੇ ਸੁਨੇਹਾ ਦਿੱਤਾ, ਭਾਈ ਸਾਹਿਬ ਤੁਸੀਂ ਅੱਗੇ ਵੀ ਵਿਰਾਸਤਾਂ ਦੀ ਆਵਾਜ਼ ਦਿੰਦੇ ਹੋ, ਅੱਜ ਵੀ ਸਾਡੇ ਕੋਲੇ ਆਓ, ਇਹ ਵਿਰਾਸਤ ਬਚਾਉਣੀ ਬਹੁਤ ਲਾਜ਼ਮੀ ਹੈ। ਤੇ ਮੈਂ ਤੁਹਾਡਾ
ਕਿੰਨੀ
ਅੱਛਾ, ਜੇ ਕਰ ਕੱਲ ਨੂੰ ਹੋਰ ਕਿਤੇ ਬੋਲੀ ਕਰ ਲੈਂਦੇ ਆ, ਜਿੱਦਾਂ ਤੁਸੀਂ ਇੱਥੇ ਮੋਰਚਾ ਲਾਉਂਦੇ, ਜੇ ਕਿਤੇ ਹੋਰ ਬੋਲੀ ਹੋ ਗਈ ਤੇ ਫੇਰ ਕੀ ਕਰੋਗੇ?
ਪੱਤਰਕਾਰ, ਬੋਲੀ ਜਿੱਥੇ ਮਰਜ਼ੀ ਕਰ ਲੈਣ ਜੀ, ਕਾਨੂੰਨ ਮੁਤਾਬਕ ਗੁਰਦੁਆਰੇ ਐਕਟ ਦੇ ਅਨੁਸਾਰ ਇਹ ਗੈਰ ਕਾਨੂੰਨੀ ਆ ਤੇ ਸੁਪਰੀਮ ਕੋਰਟ ਹਾਈ ਕੋਰਟ ਇੱਕੇ ਥਾਂ ਤੇ ਬੈਠਾ ਹੋਇਆ, ਫਿਕਰ ਨਾ ਕਰੋ, ਇਹਨਾਂ ਨੂੰ ਠੋਕ ਕੇ ਰੱਖਾਂਗੇ ਉੱਥੇ। ਅਸੀਂ ਸਾਡੀ ਟੀਮ ਲੀਗਲ ਪਹੁੰਚ ਗਈ ਹੋਈ ਆ ਅਦਾਲਤ ਵਿੱਚ।
ਕੀ ਕਿੰਨਾ ਕਮਰਸ਼ੀਅਲ ਫਾਇਦਾ ਇਹਨਾਂ ਨੂੰ? ਕਿੰਨੀ ਜਗ੍ਹਾ ਟੋਟਲ ਜੀ ਹੈ?
ਫਾਇਦਾ ਤੇ ਇਹਨਾਂ ਚੋਰਾਂ ਨੂੰ ਪਤਾ ਹੋਊਗਾ ਕਿੰਨਾ ਕਿ ਜੀ, ਆਪਾਂ ਕਿਹੜਾ ਇਸ ਚੱਕਰ 'ਚ।
ਕਿੰਨੀ ਜਗ੍ਹਾ ਜੀ ਇਹ ਸਾਰੀ?
ਪਰ ਲੱਗਦਾ ਨਹੀਂ ਜਿੰਨੇ ਚਿਰ ਨੂੰ ਅਦਾਲਤ ਦਾ ਫੈਸਲਾ ਆਉਣਾ, ਉਨੇ ਚਿਰ ਤਾਂ ਬੋਲੀ ਹੋ ਜਾਣੀ ਹੈ ਜੀ।
ਸਾਨੂੰ ਤਾਂ ਇੰਨਾ ਆ, ਸਾਨੂੰ ਤਾਂ ਇਹਦਾ ਮਤਲਬ ਇਸ ਜਗ੍ਹਾ ਨੂੰ ਬਚਾਉਣਾ ਹੈ।
ਕਿੰਨੀ ਵਿਰਾਸਤੀ ਜਗ੍ਹਾ ਸਾਰੀ ਜੀ?
ਇਹ ਹੁਣ ਪਤਾ ਨਹੀਂ ਇਹਨਾਂ ਦੇ ਦੱਸਣ ਮੁਤਾਬਕ ਦੋ ਢਾਈ ਤਿੰਨ ਕਿੱਲੇ ਆ,
ਦੋ ਢਾਈ ਕਿੱਲੇ ਆ ਜੀ।
ਦਸ ਹਜ਼ਾਰ ਦਾ
ਲਾਮ ਜ਼ਿਆਦੀ ਆ, ਪੰਜਾਹ ਕੁ ਫੁੱਟ ਚੌੜੀ ਆ, ਲੰਮੀ ਜ਼ਿਆਦੀ ਆ, ਪਰ ਉਹ ਸੋਚੀ ਬੈਠੇ ਨੇ ਕਿ ਇਹਦੇ ਪਲਾਟ ਕੱਟ ਕੇ ਤੇ ਇਹਦਾ ਅਸੀਂ ਛੇਤੀ ਤੋਂ ਛੇਤੀ ਆਪਣੇ ਚਹੇਤਿਆਂ ਨੂੰ ਦੇ ਦਈਏ ਤੇ ਆਉਣ ਵਾਲੀਆਂ ਇਲੈਕਸ਼ਨ ਵਾਲੀ ਪ੍ਰਬੰਧ ਹੋ ਜਾਣ ਸਤਾਈ ਦੀਆਂ, ਵੀ ਉਹ ਸੌਖੀਆਂ ਲੜੀਆਂ, ਹੁਣ ਹੰਸਲੀ ਸਿਰ ਤੇ ਲੜਨੀਆਂ ਹੋਣੀਆਂ ਇਹਨਾਂ ਨੇ।
ਕਿੱਥੋਂ ਤੋਂ ਕਿੱਥੋਂ ਤੱਕ? ਅੱਛਾ, ਨਾਮ ਜ਼ਿਆਦਾ। ਅੱਛਾ।
ਲੱਗਦਾ ਜਿੰਨੇ ਚਿਰ ਨੂੰ ਅਦਾਲਤ ਦਾ ਫੈਸਲਾ ਆਉਣਾ, ਉਹਨੇ ਚਿਰ ਨੂੰ ਤਾਂ ਕੱਲ ਨੂੰ ਫਿਰ ਇਹਦੀ ਬੋਲੀ ਵੀ ਹੋਣੀ,
ਬੋਲੀ ਹੋਈ ਨਹੀਂ।
ਨਹੀਂ, ਅਦਾਲਤ ਦਾ ਜਦੋਂ ਇੱਕ ਧਿਆਨ ਰੱਖਿਓ ਤੁਸੀਂ ਪੱਤਰਕਾਰ ਭਰਾਓ, ਜਿਹੜੀ ਅੱਜ ਫਾਈਲ ਮੇਰੀ ਜਮ੍ਹਾਂ ਹੋ ਗਈ, ਜਦ ਤੱਕ ਉਹਦਾ ਜਵਾਬ ਨਹੀਂ ਆਉਂਦਾ ਪ੍ਰਸ਼ਾਸਨ ਨੂੰ ਇੱਥੇ ਬੈਠਣਾ ਪੈਣਾ।
ਬੋਲੀ ਹੋਈ।
ਅੱਛਾ, ਜੇ
ਤੁਹਾਡੇ ਜ਼ਰੀਏ ਅਸੀਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਹਾਂ, ਅਗਰ ਸ਼੍ਰੋਮਣੀ ਕਮੇਟੀ ਨੇ ਫੈਸਲਾ ਨਾ ਵਾਪਸ ਲਿਆ, ਅਸੀਂ ਰੋਕਣਾ ਹੈ। ਉਸ ਰੋਕ ਰਕਈਏ 'ਚ ਕੋਈ ਘਟਨਾ ਵਾਪਰੀ ਤੇ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੋਊ।
ਅਸੀਂ ਸ਼ਾਮ ਤੱਕ ਚਿੱਠੀ ਪ੍ਰਸ਼ਾਸਨ ਨੂੰ ਵੀ ਦੇ ਰਹੇ ਹਾਂ, ਕਿਉਂਕਿ ਉਹਨਾਂ ਦਾ ਫਰਜ਼ ਬਣਦਾ ਸੀ ਇਸ ਲੜਾਈ ਨੂੰ ਰੋਕੇ। ਤੇ ਆਹ ਮੈਂ ਦਿਖਾ ਦਿੰਦਾ, ਇਹ ਸਵੇਰੇ S G P C ਦੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਅਸੀਂ ਦੇ ਚੁੱਕੇ ਹਾਂ। ਇਹੀ ਚਿੱਠੀ ਸਾਡੀ ਕੋਰਟ ਵਿੱਚ ਚਲੀ ਗਈ ਹੈ। ਇਹੀ ਚਿੱਠੀ ਅਸੀਂ ਸ਼ਾਮ ਤੱਕ ਹੁਣ ਆ ਸਾਡੀ ਟੀਮ ਪ੍ਰਸ਼ਾਸਨ ਤੱਕ ਦੇਗੀ ਤਾਂ ਕਿ ਇਹਨਾਂ ਨੂੰ ਰੋਕਿਆ ਜਾਵੇ। ਕਾਨੂੰਨਨ ਤੌਰ ਤੇ ਅਸੀਂ ਪਹਿਲ ਰੱਖ ਰਹੇ ਹਾਂ ਕਿ ਕਾਨੂੰਨ ਅਨੁਸਾਰ ਇਹ ਗਲਤ ਹੋ ਰਿਹਾ ਹੈ, ਸਿੱਖਾਂ ਦੀਆਂ ਭਾਵਨਾਵਾਂ, ਸਿੱਖ ਸੰਗਤਾਂ ਦੀਆਂ ਅਨੁਸਾਰ ਇਹ ਗਲਤ ਹੋ ਰਿਹਾ ਹੈ। ਇਹ ਗੁਰੂ ਕੀਆਂ ਜ਼ਮੀਨਾਂ ਤੇ ਡਾਕਾ ਹੈ। ਇਹ ਗੁਰੂ ਕੇ ਜਿਹੜੇ ਇਤਿਹਾਸਕ ਵਿਰਾਸਤਾਂ ਨੇ ਉਹਨਾਂ ਨੂੰ ਖਤਮ ਕਰਨ ਦੀ ਇੱਕ ਕੋਝੀ ਸਾਜ਼ਿਸ਼ ਹੈ, ਜਿਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊ।
ਅੱਛਾ, ਇੱਕ ਕਿਹਾ ਜਾਂਦਾ ਕਿ ਵੀਹ ਬਾਈ ਹਜ਼ਾਰ ਰੁਪਇਆ ਪਰ ਗੱਜ ਜਗ੍ਹਾ ਦਾ ਰੇਟ ਕੱਢਿਆ ਇੱਥੇ, ਇਹ ਗੱਲ ਸੱਚੀ ਹੈ ਜੀ?
ਹਾਂਜੀ,
ਵੀਹ ਬਾਈ ਹਜ਼ਾਰ ਰੁਪਇਆ ਜਗ੍ਹਾ ਦਾ ਰੇਟ ਕੱਢਿਆ।
ਸੂਤਰਾਂ ਤੋਂ ਪਤਾ ਲੱਗਾ ਸੀ ਵੀ ਵੀਹ ਬਾਈ ਹਜ਼ਾਰ ਰੁਪਇਆ ਗਜ਼ ਦਾ ਰੇਟ ਕੱਢਿਆ ਤੇ ਇਸ ਹਿਸਾਬ ਨਾਲ ਕਰੋੜਾਂ ਰੁਪਏ ਹੋ ਜਾਊਗਾ ਜੀ।
ਇਹ ਸ਼੍ਰੋਮਣੀ ਕਮੇਟੀ ਦੇ ਠੇਕੇਦਾਰਾਂ ਨੂੰ ਪਤਾ ਹੋਣਾ ਜੀ, ਕਿਉਂਕਿ ਮੈਂ ਠੇਕੇਦਾਰ ਨਹੀਂ, ਮੈਂ ਤੁਹਾਡੀ ਤਰ੍ਹਾਂ ਆਵਾਜ਼ ਦੇਣ ਆਇਆ।
ਅੱਛਾ, ਹੁਣ ਉਹ ਕਹਿ ਰਹੇ ਨੇ ਸੀ, ਜੋ ਕੋਈ ਪਿੱਛੇ ਵੀ ਇਹ ਗੱਲ ਦਾ ਮਸਲਾ ਉੱਠਿਆ ਸੀ, ਉਹਨਾਂ ਨੇ ਕਿਹਾ ਕਿ ਬਿਲਕੁਲ ਖਾਲੀ ਪਈ ਹੈ ਹੰਸਲੀ, ਦੂਜੀ ਸਾਈਡ ਤੇ ਇਹ ਜਗ੍ਹਾ ਖਾਲੀ ਪਈ ਹੈ।
ਇਹਦਾ ਮਤਲਬ ਜਿਹੜੀਆਂ ਖਾਲੀ ਜਗ੍ਹਾ ਪਈਆਂ ਨੇ, ਪੰਚਾਇਤੀ ਆ, ਚਰਾਂਦਾ ਨੇ, ਸਾਡੇ ਉਹ ਰੂੜੀ ਖਾਨੇ ਸੀ, ਹੱਡੋ ਰੋੜੇ ਸੀ, ਉਹ ਬੇਈਮਾਨੋ ਛੱਪੜ ਢਾਬਾ ਸਾਰਾ ਕੁਝ ਤੁਸੀਂ ਸਿਕੰਦਰ ਦੇ ਪਿਓ ਹੋ। ਉਹਨੇ ਤੇ ਹੱਥ ਬਾਹਰ ਕਢਾਤੇ ਵੀ ਅਰਥੀ ਚੋਂ ਬਾਹਰ ਕੱਢ ਦਿਓ, ਲੋਕਾਂ ਨੂੰ ਪਤਾ ਲੱਗੇ ਲੋਕਾਂ ਦੀਆਂ ਜ਼ਮੀਨਾਂ ਵੇਚਣ ਵਾਲਾ ਖਾਲੀ ਹੱਥ ਜਾ ਰਿਹਾ। ਇਹ ਪਿਓ ਦੇ ਪੁੱਤ ਕਹਿੰਦੇ ਛੱਡ ਕੇ ਵੀ ਕੱਖ ਨਹੀਂ ਜਾਣਾ।
ਅੱਛਾ, ਸਰਕਾਰਾਂ ਨੂੰ ਨਹੀਂ ਪਤਾ ਲੱਗਦਾ ਤੁਹਾਨੂੰ? ਜੇ ਤੁਸੀਂ ਇੰਨਾ ਦਰਦ ਲੈ ਰਹੇ ਹੋ, ਸਰਕਾਰਾਂ ਨੂੰ ਨਹੀਂ ਪਤਾ ਲੱਗਾ?
ਜੀ। ਸਰਕਾਰਾਂ ਨੂੰ ਸਭ ਪਤਾ ਹੋਊ ਜੀ, ਐਡੇ ਚੂਚੇ ਤਾਂ ਹੈ ਨਹੀਂ।
ਹੂੰ
ਮੈਂ ਕੀ ਬੋਲਦਾ ਹਾਂ, ਮੈਂ ਕਿੱਥੇ ਜਾ ਰਿਹਾ ਹਾਂ, ਸੀਆਈਡੀ ਸਾਡੇ ਮਗਰ ਰੱਖੀ ਹੋਈ ਆ। ਇੱਥੇ ਮੈਂ ਹੁਣੇ ਕਿਸੇ ਕੰਧ ਤੇ ਖਾਲਿਸਤਾਨ ਲਿਖ ਦਿੰਦਾ ਆ, ਚੌਵੀ ਘੰਟਿਆਂ 'ਚ ਮੈਨੂੰ ਚੱਕ ਕੇ ਲੈ ਜਾਣਗੇ।
ਹੂੰ
ਇਹਨਾਂ ਨੂੰ ਦੀਦਾ ਆ ਵੀ, ਇਹਨਾਂ ਨੂੰ ਦੀਦਾ। ਤੇ ਫਿਰ
ਬਾਕੀ ਤੁਹਾਡੀਆਂ ਬਹੁਤ ਸਾਰੀਆਂ ਮੰਗਾਂ ਲਟਕਦੀਆਂ ਪਈਆਂ, ਤੁਹਾਨੂੰ ਲੱਗਦਾ ਦੋ ਤਿੰਨ ਦਿਨ ਦੇ ਵਿੱਚ ਤੁਹਾਨੂੰ ਇਹ ਮੰਗ ਤੁਹਾਡੀ ਪੂਰੀ ਹੋ ਜਾਊਗੀ?
ਦੇਖੋ ਜੀ, ਸਾਡਾ ਗੱਲ ਮਕਸਦ ਮੰਗ ਪੂਰੀ ਹੋਣਾ ਨਾ ਹੋਣਾ ਨਹੀਂ, ਇਹ ਆਪਣੀ ਲੜਾਈ ਹੈ, ਲੋਕਤੰਤਰ ਆ। ਤੇ ਭਗਵੰਤ ਮਾਨ ਪੰਜਾਬ ਸਰਕਾਰ ਇਹ ਧਿਆਨ 'ਚ ਰੱਖ ਲੈ, ਜੇ ਪਹਿਲਿਆਂ ਦੀ ਤਰ੍ਹਾਂ ਕਰੇਗਾ ਤੇ ਇਹਨਾਂ ਲੋਕਾਂ ਨੇ ਤੈਨੂੰ ਮੁੱਖ ਮੰਤਰੀ ਬਣਾਇਆ ਤੇ ਇਹਨਾਂ ਲੋਕਾਂ ਨੇ ਤੈਨੂੰ ਮਜਬੂਰ ਕਰ ਦੇਣਾ ਵਿਆਹਾਂ 'ਚ ਗਿੱਧਾ ਪਾਉਣ ਵਾਸਤੇ, ਚੇਤਾ ਰੱਖ ਲੈ।
ਇਹਨਾਂ ਲੋਕਾਂ ਨਾਲ ਬਹੋਗੇ ਤੁਸੀਂ ਜੀ ਕੱਲ ਨੂੰ ਕਿਤੇ ਧਰਨਾ ਪ੍ਰਦਰਸ਼ਨ ਕਰਨਾ ਪਿਆ ਜੀ, ਜਿਹੜੇ ਲੋਕ ਤੁਹਾਡੇ ਮਗਰ ਖੜੇ ਨੇ ਅੱਜ?
ਵਾਹਿਗੁਰੂ।
ਸਵੇਰੇ ਨੌਂ ਵਜੇ ਅਸੀਂ ਇੱਥੇ ਹੋਵਾਂਗੇ ਜੀ। ਤੁਸੀਂ ਕਹਿ ਰਹੇ ਹੋ ਲੋਕ, ਇਹ ਲੋਕ ਜ਼ਰੂਰ ਆਉਣਗੇ।
ਸ਼ਾਰਟ ਕਰ ਲੈ। ਠੀਕ ਹੈ ਜੀ, ਸ਼ਾਰਟ ਕਰ ਲੈ।
ਇਹਨਾਂ ਨੂੰ ਹੰਸਲੀ ਵਿਰਾਸਤ ਬਚਾਉਣ ਨਾਲ ਮਤਲਬ, ਆਪਣੇ ਹੋਰ ਕਾਹੇ ਨਾਲ ਨਹੀਂ।
ਲੋਕਾਂ ਦੇ ਲੋਕਾਂ ਦੇ ਬੈਠੇ
ਇਹਨਾਂ ਜ਼ਮੀਨਾਂ ਤੱਕ ਦਿੱਤੀਆਂ ਨੇ ਵੀ ਜਿਉਂਦੀ ਰਹਿਣ ਦਿਓ।
ਬਸ
ਔਰ ਰਹੀ ਗੱਲ ਉੱਥੇ ਤਾਂ ਇਹ ਲੜਾਈ ਲੜੀ ਜਾਂਦੀ ਹੈ, ਅਤ ਹੀ ਰਣ ਮੈਂ ਤਬ ਜੂਝ ਮਰੂ।
ਸ਼ਾਰਟ ਕਰ ਲੈ, ਲੋਕਾਂ ਦੇ ਬੈਠੇ ਹੋਏ। ਇੱਕ ਡੇਢ ਮਿੰਟ ਦੇ ਮੀਡੀਆ ਸ਼ੋਰਟ ਕਰ ਲੈ, ਸ਼ੋਰਟ ਕਰ ਲੈ, ਚੱਲ
ਜਦੋਂ ਇਹ ਐਲਾਨ ਕਰ ਦਿੱਤਾ ਤੇ ਫਿਰ ਤੁਹਾਡਾ ਪਤਾ ਹੀ ਹੈ ਵੀ ਸਿੱਖ ਅਰਦਾਸ ਕਰਕੇ ਕਦੇ ਪਿਛਾਂਹ ਮੁੜਦਾ ਨਹੀਂ। ਪਹੁੰਚਾਂਗੇ ਜ਼ਰੂਰ।
ਬੈਠੋ ਜੀ, ਹੁਣ ਕੱਟ ਦੇ।
ਸਾ- ਇੱਕ ਮਿੰਟ, ਸਾਡੇ ਇਲਾਕੇ ਨੂੰ ਰਸਤਾ ਵੀ ਇਹੋ ਹੀ ਆ, ਹੋਰ ਕੋਈ ਰਸਤਾ ਨਹੀਂ ਹੈਗਾ।
ਹਾਂ, ਇੱਥੇ ਕਿੰਨੀ ਆਬਾਦੀ ਭਾਈ ਸਾਹਿਬ?
ਤੁਸੀਂ ਸਕੂਟਰ ਤੇ ਵਹਾ ਸਕਦੇ ਜੇ, ਕਾਰ ਨਹੀਂ ਲਿਆ ਸਕਦੇ। ਤੇ ਇਹਦੇ ਫਿਰ ਰਸਤੇ ਬੰਦ ਹੋ ਗਏ ਸਾਰੇ।
ਪੰਦਰਾਂ ਤੋਂ ਪੰਦਰਾਂ ਤੋਂ ਵੀਹ ਹਜ਼ਾਰ ਦੀ ਆਬਾਦੀ ਦਾ ਇਹ ਰਾਹ ਹੈ। ਇਹ ਰਾਹ ਬੰਦ ਕਰਨਾ ਚਾਹੁੰਦੇ।
ਇਹਦੇ ਰਾਤ ਬਰਾਤ ਕਿਸੇ ਨੂੰ ਐਂਬੂਲੈਂਸ ਦੀ ਮੁਸ਼ਕਲ ਆਵੇ ਤੇ ਉਹ ਕਿਹੜੇ ਪਾਸਿਓਂ ਕਿਹੜੇ ਪਾਸੇ ਜਾਊਗਾ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੱਤਰਕਾਰ ਵੀਰਾਂ ਦੇ ਸਾਹਮਣੇ ਉਹਨਾਂ ਲੋਕਾਂ ਦੇ ਇਲਾਕਾ ਨਿਵਾਸੀਆਂ ਦੀ ਹਾਜ਼ਰੀ 'ਚ ਸਾਹਮਣੇ ਹੋਏ ਆ। ਮੁੱਖ ਮਕਸਦ ਪੁਰਾਤਨ ਹੰਸਲੀ, ਜਿਸ ਦੇ ਰਾਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਸਰੋਵਰ ਜਾਂ ਹੋਰ ਪਾਵਨ ਸਰੋਵਰਾਂ ਨੂੰ ਪ੍ਰਾਚੀਨ ਸਮੇਂ ਜਲ ਪ੍ਰਦਾਨ ਕੀਤਾ ਜਾਂਦਾ ਰਿਹਾ, ਉਹ ਇੱਕ ਇਤਿਹਾਸਕ ਵਿਰਾਸਤ ਹੈ ਜੋ ਸਿੱਖ ਪੰਥ ਦੇ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਹੈ। ਔਰ ਪਤਾ ਲੱਗਿਆ ਇਸ਼ਤਿਹਾਰਾਂ 'ਚ ਜੋ ਛਪ ਕੇ ਸਾਹਮਣੇ ਆਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਹੰਸਲੀ ਦੀ ਜਿਹੜੀ ਦੋ ਢਾਈ ਤਿੰਨ ਕਿੱਲੇ ਜ਼ਮੀਨ, ਕਰੀਬਨ ਇਧਰੋਂ ਕਿਲੋਮੀਟਰ ਦੋ ਕਿਲੋਮੀਟਰ ਲੰਮੀ ਜਾਂ ਪੰਜਾਹ ਫੁੱਟ ਚੌੜੀ, ਇਹ ਸਾਰੀ ਦੀ ਸਾਰੀ ਵੇਚਣ ਦੀ ਤਿਆਰੀ ਕਰਕੇ ਭੂਮ ਮਾਫੀਏ ਦੇ ਰਾਹੀਂ ਇਹ ਡਾਕੂ ਮਹਿਕਮਾ ਜਿਹੜਾ ਹੈ, ਇਹਨਾਂ ਕੱਲ ਬਾਈ ਤਰੀਕ ਨੂੰ ਗੁਰਦੁਆਰਾ ਸਿੰਘ ਸਭਾ ਅਮਰਕੋਟ ਖੁੱਲੀ ਬੋਲੀ ਰੱਖ ਦਿੱਤੀ, ਜਿਹਦੇ ਵਿਰੋਧ ਵਿੱਚ ਇੱਥੋਂ ਦੀਆਂ ਇਲਾਕੇ ਦੀਆਂ ਸੰਗਤਾਂ ਔਰ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਇਸ ਗੱਲ ਦੀ ਠੇਸ ਵੱਜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਇਸ ਹੰਸਲੀ ਦੀ ਸੇਵਾ ਸੰਭਾਲ ਕਰਨੀ, ਇਸ ਵਿਰਾਸਤ ਨੂੰ ਜਿਉਂ ਦਾ ਤਿਉਂ ਜਿਉਂਦਾ ਰੱਖਣਾ, ਆਲੇ ਦੁਆਲੇ ਨੂੰ ਸਾਫ਼ ਸੁਥਰਾ ਬਣਾਉਣਾ ਤੇ ਗੁਰੂ ਸਾਹਿਬਾਂ ਦੇ ਨਕਸ਼ੇ ਕਦਮ ਚੱਲਦਿਆਂ ਜਿਵੇਂ ਕਦੇ ਅੰਮ੍ਰਿਤਸਰ ਸਾਹਿਬ ਵਸਾ ਕੇ ਕਿਸੇ ਨੂੰ ਗੁਰੂ ਬਾਜ਼ਾਰ ਬਣਾ ਕੇ ਦਿੱਤਾ, ਕਿਸੇ ਨੂੰ ਖੂਹ ਤੇ ਬੌਲੀਆਂ ਲਵਾ ਕੇ ਦਿੱਤੇ, ਕਿਸੇ ਨੂੰ ਕੋਹੜੀ ਖਾਨੇ ਬਣਾ ਕੇ ਦਿੱਤੇ, ਕਿਸੇ ਨੂੰ ਗੁਰੂ ਕੇ ਬਾਗ ਲਵਾ ਕੇ ਦਿੱਤੇ ਵਾਤਾਵਰਨ ਵਾਸਤੇ, ਅੱਜ ਉਸੇ ਨਕਸ਼ੇ ਤਹਿਤ ਇੱਥੋਂ ਦੇ ਲੋਕਾਂ ਵਾਸਤੇ ਇਹਨੂੰ ਸੋਹਣਾ ਬਣਾਉਣਾ ਸੀ, ਆਲੇ ਦੁਆਲੇ ਨੂੰ ਵਾਤਾਵਰਨ ਦੇਣਾ ਸੀ, ਆਵਾਜਾਈ ਦੇਣੀ ਸੀ, ਇੱਥੋਂ ਦੀਆਂ ਸਹੂਲਤਾਂ ਦੇਣੀਆਂ ਸੀ। ਪਰ ਬਦਕਿਸਮਤੀ ਸ਼੍ਰੋਮਣੀ ਕਮੇਟੀ ਸਿੱਖ ਵਿਰੋਧੀ ਤਾਕਤਾਂ ਦੇ ਹੱਥਾਂ 'ਚ ਖੇਡ ਰਹੀ ਹੈ। ਇਹ ਆਪਣੇ ਮਨਸੂਬਿਆਂ ਤਹਿਤ ਕੋਝੀਆਂ ਚਾਲਾਂ ਚੱਲਦਿਆਂ ਇਹਨੇ ਇੱਕ ਇੱਕ ਕਰਕੇ ਪਹਿਲਾਂ ਸਿੱਖ ਇਤਿਹਾਸ ਦੀਆਂ ਵਿਰਾਸਤਾਂ ਕਾਰ ਕਾਰ ਸੇਵਾ ਦੇ ਨਾਂ ਤੇ ਤੁੜਵਾਈਆਂ, ਨਵੀਆਂ ਬਣਾ ਲੀਆਂ, ਜ਼ਮੀਨਾਂ ਦੇ ਤਬਾਦਲੇ ਕਈ ਕੁਝ ਕੀਤਾ। ਹੁਣ ਜਿਹੜੀ ਰਹਿੰਦ ਖੂੰਹਦ ਬਚੀ ਆ, ਹੁਣ ਉਹਦੇ ਤੇ ਅੱਖ ਆ ਗਈ। ਆ ਜਿਹੜੀ ਹੰਸਲੀ ਦੀ ਜ਼ਮੀਨ।